ਦੋਸਤੋ, ਅੱਜ ਮੈਂ ਤੁਹਾਡੇ ਨਾਲ ਅਜਿਹਾ business idea ਸ਼ੇਅਰ ਕਰਨ ਜਾ ਰਿਹਾ ਜੋ ਹੈ ਤਾਂ ਪੁਰਾਣਾ, ਪਰ ਜੇ ਅਸੀਂ ਉਹਨੂੰ ਮਿਹਨਤ ਨਾ ਕਰੀਏ ਤਾਂ ਉਸ ਦਾ IPO ਤੱਕ ਲਾਂਚ ਕਰ ਸਕਦੇ ਹਾਂ। ਇਸ ਦੀ ਐਗਜ਼ਾਮਪਲ ਮੈਂ ਤੁਹਾਨੂੰ ਡਿਟੇਲ 'ਚ ਬਾਅਦ 'ਚ ਦੱਸਾਂਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਬਿਜ਼ਨਸ ਨੂੰ ਚਲਾਉਣ ਲਈ ਤੁਹਾਨੂੰ ਕੁਛ ਨਾ ਕੁਛ ਇਨਵੈਸਟਮੈਂਟ ਕਰਨੀ ਹੀ ਪਏਗੀ। ਮੋਸਟਲੀ ਮੈਂ ਜ਼ੀਰੋ ਇਨਵੈਸਟਮੈਂਟ ਜਾਂ ਫਿਰ ਲੋ ਇਨਵੈਸਟਮੈਂਟ ਨਾਲ ਸ਼ੁਰੂ ਹੋਣ ਵਾਲੇ ਬਿਜ਼ਨਸ ਆਈਡੀਆ ਹੀ ਦੱਸਦਾ ਹਾਂ, ਪਰ ਅੱਜ ਵਾਲੇ ਬਿਜ਼ਨਸ ਦੇ ਵਿੱਚ ਜੇ ਤੁਹਾਡੇ ਪੈਸੇ ਲੱਗ ਵੀ ਗਏ ਤਾਂ ਮੈਂ ਤੁਹਾਨੂੰ ਇਹ ਯਕੀਨ ਦਿਵਾਉਂਦਾ ਕਿ ਤੁਹਾਡਾ ਪੈਸਾ 10 ਗੁਣਾ ਹੋ ਕੇ ਵਾਪਸ ਆਏਗਾ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਸਿੱਧਾ ਬਿਜ਼ਨਸ ਆਈਡੀਆ ਦੀ ਗੱਲ ਕਰਦੇ ਹਾਂ, ਉਹ ਹੈ masala business. ਦੋਸਤੋ, ਮੈਂ ਹੁਣ ਤੱਕ ਬਹੁਤ ਸਾਰੀ ਵੀਡੀਓਜ਼ ਦੇ ਵਿੱਚ MDH ਦਾ ਜ਼ਿਕਰ ਕੀਤਾ, ਉਹ ਇਸ ਕਰਕੇ ਕੀਤਾ ਕਿਉਂਕਿ MDH ਛੋਟੇ ਲੈਵਲ ਤੋਂ ਕਿਵੇਂ IPO launch ਕਰਕੇ ਇੱਕ ਬਹੁਤ ਵੱਡੀ ਕੰਪਨੀ ਬਣੀ। ਇਸੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਮਸਾਲੇ ਵਾਲੇ ਬਿਜ਼ਨਸ ਨੂੰ ਆਪਾਂ ਕਿਵੇਂ ਉੱਪਰ ਤੱਕ ਲੈ ਕੇ ਜਾ ਸਕਦੇ ਹਾਂ, ਉਹਦੇ ਬਾਰੇ ਡਿਟੇਲ 'ਚ ਦੱਸਾਂਗਾ। masala business ਸੁਣਨ ਦੇ ਵਿੱਚ ਤੇ ਬਹੁਤ ਛੋਟੀ ਜਿਹੀ ਚੀਜ਼ ਲੱਗਦੀ ਹੈ, ਪਰ ਕਾਰੋਬਾਰ ਬਹੁਤ ਵੱਡਾ ਹੈ। ਲੋਕ ਇੱਥੋਂ ਤੱਕ ਕਿ ਇੰਡੀਆ ਦੇ ਵਿੱਚੋਂ ਸਾਰੀਆਂ ਸਪਾਈਸਿਸ ਨੂੰ ਇਕੱਠੀਆਂ ਕਰਕੇ, ਮਸਾਲੇ ਨੂੰ ਇਕੱਠੇ ਕਰਕੇ ਬਾਹਰ ਦੇ ਦੇਸ਼ਾਂ ਦੇ ਵਿੱਚ ਐਕਸਪੋਰਟ ਵੀ ਕਰਦੇ ਨੇ। ਤੁਸੀਂ ਆਪ ਹੀ ਦੇਖ ਲਓਗੇ, ਚੁਟਕੀ ਭਰ ਨਮਕ ਦਾਲ ਦੇ ਵਿੱਚ ਘੱਟ ਹੋਵੇ ਤਾਂ ਦਾਲ ਦਾ ਸਾਰਾ ਸਵਾਦ ਹੀ ਖਤਮ ਹੋ ਜਾਂਦਾ। ਤੁਸੀਂ ਇਸ ਚੀਜ਼ ਤੋਂ ਮਸਾਲਿਆਂ ਦੀ ਖੁਦ ਅਹਿਮੀਅਤ ਸਮਝ ਸਕਦੇ ਹੋ। ਸਿਰਫ ਭਾਰਤ ਹੀ ਨਹੀਂ, ਹੋਰ ਵੀ ਬਾਹਰ ਵਾਲੀਆਂ ਕੰਟਰੀਆਂ ਦੇ ਵਿੱਚ ਮਸਾਲੇ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਤੁਸੀਂ ਬਹੁਤ ਵਾਰ ਸੁਣਿਆ ਹੋਣਾ ਕਿ ਬਾਹਰ ਵਾਲੀਆਂ ਕੰਟਰੀਆਂ ਦੇ ਵਿੱਚ ਫਿੱਕੇ ਸਵਾਦ ਵਾਲਾ ਖਾਣਾ ਮਿਲਦਾ ਹੈ। ਜਿਹੜੇ ਇੱਧਰੋਂ ਗਏ ਲੋਕ ਨੇ, ਉਹਨਾਂ ਨੂੰ ਉਹ ਖਾਣਾ ਬਿਲਕੁਲ ਵੀ ਪਸੰਦ ਨਹੀਂ ਆਉਂਦਾ। ਤੁਸੀਂ ਸ਼ਾਇਦ ਦੇਖਿਆ ਹੋਵੇ ਕਿ ਬਾਹਰ ਵਾਲੀਆਂ ਕੰਟਰੀਆਂ ਦੇ ਵਿੱਚ ਵੀ ਇੰਡੀਆ ਦੇ ਮਸਾਲਿਆਂ ਦੇ ਸਟੋਰ ਖੁੱਲ੍ਹਣ ਲੱਗੇ ਨੇ। ਉੱਥੋਂ ਦੇ ਲੋਕ ਹੁਣ ਇੰਡੀਆ ਦੇ ਵਿੱਚੋਂ ਮਸਾਲਿਆਂ ਨੂੰ ਐਕਸਪੋਰਟ ਕਰਕੇ ਆਪਣੇ ਸਟੋਰ ਦੇ ਉੱਪਰ ਡਿਸਪਲੇ ਕਰਕੇ ਵੇਚਦੇ ਨੇ। ਤੁਸੀਂ ਇਸ ਦਾ ਫਾਇਦਾ ਚੁੱਕਦੇ ਹੋਏ ਘਰ ਤੋਂ ਹੀ ਆਪਣੇ ਮਸਾਲਿਆਂ ਦਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਦੋਸਤੋ, ਹਰ ਇੱਕ ਬਿਜ਼ਨਸ ਨੂੰ ਸਟਾਰਟ ਕਰਨ ਦੇ ਲਈ ਬੇਸਿਕ ਸਟ੍ਰੈਟਜੀ ਸੇਮ ਹੀ ਹੁੰਦੀ ਹੈ। ਪਹਿਲਾਂ ਤੁਸੀਂ ਛੋਟੇ ਲੈਵਲ ਤੋਂ ਸ਼ੁਰੂ ਕਰੋ, ਉਸ ਦੀ ਡਿਮਾਂਡ ਦੇਖੋ ਔਰ ਫਿਰ ਬਾਅਦ ਵਿੱਚ ਉਹਨੂੰ ਐਕਸਪੈਂਡ ਕਰੋ। ਆਪਣੇ ਪ੍ਰੋਡਕਟ ਦੇ ਉੱਪਰ ਆਪਣਾ ਲੋਗੋ ਲਗਾ ਕੇ ਉਹਨੂੰ ਇੱਕ ਬ੍ਰਾਂਡ ਬਣਾਓ। ਉਸ ਤੋਂ ਬਾਅਦ ਉਹਨੂੰ ਵੱਖ-ਵੱਖ ਸਾਈਟਾਂ ਦੇ ਉੱਪਰ ਵੀ ਤੁਸੀਂ ਵੇਚ ਸਕਦੇ ਹੋ। ਇਹ ਚੀਜ਼ਾਂ ਮੈਂ ਤੁਹਾਨੂੰ ਮੋਸਟਲੀ ਹਰ ਇੱਕ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦਾ ਹਾਂ। ਜੇ ਮੈਂ ਮਾਰਕੀਟ ਦੇ ਵਿੱਚ ਚੱਲ ਰਹੇ ਮਸਾਲਿਆਂ ਦੇ ਟ੍ਰੈਂਡ ਦੀ ਗੱਲ ਕਰਾਂ ਤਾਂ ਦੋ ਤਰ੍ਹਾਂ ਦੇ ਮਸਾਲੇ ਜਿਹੜੇ ਨੇ ਉਹ ਮਿਲਦੇ ਨੇ। ਇੱਕ ਹੈ ਆਰਗੇਨਾਈਜ਼ਡ ਮਸਾਲੇ, ਦੂਸਰੇ ਹੈ ਨਾਨ ਆਰਗੇਨਾਈਜ਼ਡ ਮਸਾਲੇ। ਆਰਗੇਨਾਈਜ਼ਡ ਮਸਾਲੇ ਜਿਵੇਂ ਕਿ MDH ਵਰਗੇ ਵੱਡੇ ਬ੍ਰਾਂਡ। ਔਰ ਜੇ ਅਸੀਂ ਮਾਰਕੀਟ ਦੀ ਗੱਲ ਕਰਦੇ ਹਾਂ ਤੇ ਮਾਰਕੀਟ ਦੇ ਵਿੱਚ ਅੱਜ ਵੀ 80% ਜਿਹੜੀ ਜਗ੍ਹਾ ਹੈ ਉਹ ਨਾਨ ਆਰਗੇਨਾਈਜ਼ਡ ਮਸਾਲਿਆਂ ਨੇ ਘੇਰੀ ਹੋਈ ਹੈ। ਇਸ ਤੋਂ ਪਤਾ ਇਹ ਲੱਗਦਾ ਹੈ ਕਿ ਤੁਹਾਡਾ ਮੁਕਾਬਲਾ ਉਹਨਾਂ ਲੋਕਾਂ ਦੇ ਨਾਲ ਹੈ ਜਿਨ੍ਹਾਂ ਨੇ ਅਜੇ ਤੱਕ ਮਾਰਕੀਟ ਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਬਣਾਈ ਔਰ ਮਸਾਲੇ ਜਿਹੜੇ ਨੇ ਖੁੱਲੇ ਬਿਨਾਂ ਬ੍ਰਾਂਡ ਤੋਂ, ਬਿਨਾਂ ਲੋਗੋ ਤੋਂ ਵਿਕ ਰਹੇ ਨੇ। ਆਓ ਹੁਣ ਅਸੀਂ ਇਹ ਡਿਸਕਸ ਕਰਦੇ ਹਾਂ ਕਿ ਇਹ 80% ਦੀ ਮਾਰਕੀਟ ਦੇ ਵਿੱਚ ਤੁਸੀਂ ਆਪਣਾ ਬ੍ਰਾਂਡ ਕਿਵੇਂ ਬਣਾ ਸਕਦੇ ਹੋ ਔਰ ਕਿਵੇਂ ਆਪਣੇ ਬਿਜ਼ਨਸ ਨੂੰ ਇੱਕ ਨੈਕਸਟ ਲੈਵਲ ਤੇ ਲੈ ਕੇ ਜਾ ਸਕਦੇ ਹੋ। ਤੁਸੀਂ ਪਹਿਲਾਂ ਪਹਿਲਾਂ ਇੰਡੀਆ ਮਾਰਟ ਜਾਂ ਫਿਰ ਵੱਡੀ ਮਾਰਕੀਟ ਤੋਂ ਮਸਾਲੇ ਨੂੰ ਥੋਕ ਦੇ ਵਿੱਚ ਖਰੀਦੋ। ਉਸ ਤੋਂ ਬਾਅਦ ਉਹਨਾਂ ਮਸਾਲਿਆਂ ਨੂੰ ਛੋਟੇ-ਛੋਟੇ ਪੈਕਟਾਂ ਦੇ ਵਿੱਚ ਪੈਕ ਕਰੋ। ਜੇਕਰ ਤੁਸੀਂ ਚਾਹੋ ਤਾਂ ਆਪਣੇ ਨਾਮ ਦੇ ਸਟਿੱਕਰ ਤੁਸੀਂ ਉਹਨਾਂ ਪੈਕਟਾਂ ਦੇ ਉੱਪਰ ਲਗਾਓ ਜਾਂ ਫਿਰ ਆਪਣਾ ਟ੍ਰੇਡਮਾਰਕ ਬਣਾ ਕੇ, ਲੋਗੋ ਬਣਾ ਕੇ, ਪੂਰੇ ਸਿਸਟਮ ਦੇ ਨਾਲ ਆਪਣੇ ਪੈਕੇਟਸ ਬਣਾ ਕੇ ਉਸ ਦੇ ਵਿੱਚ ਮਸਾਲੇ ਭਰੋ, ਜਿਸ ਨਾਲ ਤੁਹਾਡੀ ਇੱਕ ਪਹਿਚਾਣ ਬਣ ਜਾਏਗੀ। ਔਰ ਫਿਰ ਇਹਨਾਂ ਮਸਾਲਿਆਂ ਨੂੰ ਤੁਸੀਂ ਆਪਣੇ ਲੋਕਲ ਮਾਰਕੀਟ ਦੇ ਵਿੱਚ, ਲੋਕਲ ਦੁਕਾਨਾਂ ਵਿੱਚ ਵਨ ਬਾਏ ਵਨ ਉਹਨਾਂ ਕੋਲ ਪਹੁੰਚ ਕੇ ਉਹਨਾਂ ਨੂੰ ਆਪਣੇ ਪੈਕੇਟਸ ਦਿਓ।
ਜਿਸ ਤੋਂ ਤੁਹਾਨੂੰ ਇਹ ਪਤਾ ਚੱਲ ਜਾਏਗਾ ਕਿ ਲੋਕਲ ਮਾਰਕੀਟ ਦੇ ਵਿੱਚ ਤੁਹਾਡੇ ਪ੍ਰੋਡਕਟ ਦੀ ਕਿੰਨੀ ਸੇਲ ਆ ਰਹੀ ਹੈ ਔਰ ਕਿੰਨੇ ਲੋਕਾਂ ਦੀ ਜ਼ਿਆਦਾ ਡਿਮਾਂਡ ਆ ਰਹੀ ਹੈ। ਮਸਾਲਿਆਂ ਦੇ ਵਿੱਚ ਕਈ ਤਰ੍ਹਾਂ ਦੇ ਮਸਾਲੇ ਆਉਂਦੇ ਨੇ, ਜਿਵੇਂ ਕਿ ਆਮ ਮਸਾਲੇ ਲਾਲ ਮਿਰਚ, ਗਰਮ ਮਸਾਲਾ, ਜੀਰਾ ਆਦਿ, ਅਤੇ ਦੂਜੇ ਮਸਾਲਿਆਂ 'ਚ ਐਕਸਟਰਾ ਮਸਾਲੇ ਵੀ ਆਉਂਦੇ ਨੇ, ਜਿਵੇਂ ਧਨੀਆ ਪਾਊਡਰ, ਸਬਜ਼ੀ ਮਸਾਲਾ, ਅਦਰਕ ਲਸਣ ਪੇਸਟ, ਛੋਟੀ ਇਲਾਇਚੀ ਪਾਊਡਰ, ਵੱਡੀ ਇਲਾਇਚੀ ਪਾਊਡਰ, ਕਸਤੂਰੀ ਮੇਥੀ ਆਦਿ। ਤੁਸੀਂ ਇਸ ਗੱਲ ਤੋਂ ਇਹ ਵੀ ਹਿਸਾਬ ਲਗਾਉਣਾ ਕਿ ਤੁਹਾਡੇ ਏਰੀਏ ਦੇ ਵਿੱਚ ਕਿਸ ਤਰ੍ਹਾਂ ਦੇ ਮਸਾਲੇ ਜਿਹੜੇ ਨੇ ਜ਼ਿਆਦਾ ਵਿਕਦੇ ਨੇ। ਫਿਰ ਤੁਸੀਂ ਉਸੇ ਤਰ੍ਹਾਂ ਦੇ ਮਸਾਲਿਆਂ ਨੂੰ ਪੈਕਟ ਵਿੱਚ ਪੈਕ ਕਰਕੇ ਉਹਨਾਂ ਦੁਕਾਨਾਂ ਤੱਕ ਪਹੁੰਚਾਉਣਾ ਸ਼ੁਰੂ ਕਰੋ। ਕੋਸ਼ਿਸ਼ ਕਰੋ ਕਿ ਤੁਹਾਡੇ ਮਸਾਲਿਆਂ ਦੇ ਵਿੱਚੋਂ ਨੈਚੁਰਲ ਖੁਸ਼ਬੂ ਜ਼ਰੂਰ ਆਵੇ। ਜਿੰਨੀ ਨੈਚੁਰਲ ਖੁਸ਼ਬੂ ਆਏਗੀ, ਤੁਹਾਡੀ ਕੁਆਲਿਟੀ ਬਹੁਤ ਹੀ ਹਾਈ ਹੋਏਗੀ, ਤੁਹਾਡੇ ਉਨੇ ਮਸਾਲੇ ਜ਼ਿਆਦਾ ਵਿਕਣਗੇ ਔਰ ਲੋਕ ਸਪੈਸ਼ਲੀ ਡਿਮਾਂਡ ਕਰਨਗੇ। ਸੇਮ ਇਸੇ ਤਰੀਕੇ ਦੇ ਨਾਲ ਤੁਸੀਂ ਪਿੰਡਾਂ ਦੇ ਵਿੱਚ ਵੀ ਮਸਾਲੇ ਵੇਚ ਸਕਦੇ ਹੋ, ਕਿਉਂਕਿ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਓਰੀਜਨਲ ਚੀਜ਼ਾਂ ਜਾਂ ਆਰਗੈਨਿਕ ਚੀਜ਼ਾਂ ਨੂੰ ਬਹੁਤ ਪਸੰਦ ਕਰਦੇ ਨੇ। ਪਰ ਹੁਣ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਵੀ ਇੱਕ ਟ੍ਰੈਂਡ ਆ ਗਿਆ ਆਰਗੈਨਿਕ ਨਾਂ ਦਾ। ਆਰਗੈਨਿਕ ਦੇ ਨਾਂ ਦੇ ਉੱਪਰ ਆਪਣੇ ਤੁਸੀਂ ਮਸਾਲਿਆਂ ਨੂੰ ਜ਼ਿਆਦਾ ਭਾਅ ਦੇ ਉੱਪਰ ਵੀ ਵੇਚ ਸਕਦੇ ਹੋ। ਸੇਮ ਇਸੇ ਤਰੀਕੇ ਦੇ ਨਾਲ ਤੁਸੀਂ ਪਿੰਡਾਂ ਦੇ ਵਿੱਚ ਵੀ ਆਰਗੈਨਿਕ ਮਸਾਲੇ ਵੇਚ ਸਕਦੇ ਹੋ, ਕਿਉਂਕਿ ਪਿੰਡਾਂ ਦੇ ਲੋਕ ਤਾਂ ਓਰੀਜਨਲ ਚੀਜ਼ਾਂ ਹੀ ਖਾਂਦੇ ਨੇ। ਪਰ ਜੇ ਅਸੀਂ ਹੁਣ ਅੱਜ ਕੱਲ੍ਹ ਗੱਲ ਕਰਦੇ ਹਾਂ, ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਲੋਕ ਜ਼ਿਆਦਾਤਰ ਪੈਕਟਾਂ ਵਾਲੀਆਂ ਚੀਜ਼ਾਂ ਖਾਣੀਆਂ ਜ਼ਿਆਦਾ ਪਸੰਦ ਕਰ ਰਹੇ ਨੇ। ਇੱਕ ਉਹ ਜ਼ਮਾਨਾ ਹੁੰਦਾ ਸੀ ਜਦੋਂ ਸਲਵੱਟੇ ਤੇ ਪਾ ਕੇ ਖੜੇ ਮਸਾਲਿਆਂ ਨੂੰ ਤਿਆਰ ਕੀਤਾ ਜਾਂਦਾ ਸੀ, ਪਰ ਹੁਣ ਪਿੰਡਾਂ ਵਿੱਚ ਵੀ ਬਹੁਤ ਘੱਟ ਲੋਕ ਜਿਹੜੇ ਨੇ ਮਸਾਲੇ ਘਰੇ ਤਿਆਰ ਕਰਦੇ ਨੇ। ਜੇਕਰ ਤੁਸੀਂ ਇਹ ਬਿਜ਼ਨਸ ਨੂੰ ਆਪਣੇ ਪਿੰਡਾਂ ਲੈਵਲ ਤੇ ਵੀ ਸ਼ੁਰੂ ਕਰੋ ਤਾਂ ਤੁਹਾਡੇ ਮਸਾਲੇ ਦੀ ਬਹੁਤ ਡਿਮਾਂਡ ਪਿੰਡਾਂ ਵਿੱਚ ਵੀ ਹੋਏਗੀ, ਕਿਉਂਕਿ ਲੋਕ ਇਸ ਚੀਜ਼ ਨੂੰ ਪਸੰਦ ਕਰਦੇ ਨੇ ਔਰ ਪੈਕਟ ਵਾਲੇ ਮਸਾਲੇ ਤੁਹਾਡੇ ਪਿੰਡਾਂ 'ਚ ਹੀ ਵਿਕ ਜਾਣਗੇ। ਪਹਿਲਾਂ ਪਹਿਲਾਂ ਤੁਸੀਂ ਇਹਨਾਂ ਮਸਾਲਿਆਂ ਨੂੰ ਛੋਟੇ-ਛੋਟੇ ਪੈਕਟਾਂ 'ਚ ਪੈਕ ਕਰਕੇ ਸੈਂਪਲ ਦੇ ਤੌਰ ਤੇ ਲੋਕਾਂ ਨੂੰ ਦਿਵੋ ਤਾਂ ਕਿ ਉਹਨਾਂ ਨੂੰ ਪਸੰਦ ਆਉਣ। ਜਦੋਂ ਪਸੰਦ ਆਉਣਗੇ ਤਾਂ ਆਟੋਮੈਟਿਕਲੀ ਤੁਹਾਡੀ ਡਿਮਾਂਡ ਵਧੇਗੀ, ਤੁਸੀਂ ਆਪਣੇ ਪ੍ਰਾਈਸ ਦੇ ਉੱਪਰ ਆਪਣੇ ਮਸਾਲਿਆਂ ਨੂੰ ਵੇਚ ਸਕਦੇ ਹੋ। ਇਸੇ ਤਰੀਕੇ ਦੀ ਮੈਂ ਤੁਹਾਡੇ ਨਾਲ ਇੱਕ ਐਗਜ਼ਾਮਪਲ ਸ਼ੇਅਰ ਕਰਦਾ ਹਾਂ, ਲੇਕਿਨ ਮੈਂ ਬ੍ਰਾਂਡ ਦਾ ਨਾਂ ਨਹੀਂ ਲਵਾਂਗਾ ਕੁਝ ਕਾਰਨਾਂ ਕਰਕੇ। ਇੱਕ ਅਗਰਬੱਤੀ ਵਾਲਾ ਰੋਜ਼ ਆਪਣੀ ਅਗਰਬੱਤੀ ਬਣਾਉਂਦਾ ਸੀ, ਉਹ ਬਣਾਉਣ ਤੋਂ ਬਾਅਦ ਦੁਕਾਨਾਂ ਨੂੰ ਦਿੰਦਾ ਸੀ, ਪਰ ਕੋਈ ਵੀ ਦੁਕਾਨ ਵਾਲਾ ਉਹਦੀ ਅਗਰਬੱਤੀ ਰੱਖਣ ਲਈ ਤਿਆਰ ਨਹੀਂ ਸੀ। ਉਹ ਕਹਿੰਦੇ ਸਨ ਕਿ ਅਗਰਬੱਤੀ ਸਾਡੇ ਕੋਲ ਹੋਰ ਬਹੁਤ ਸਾਰੇ ਬ੍ਰਾਂਡ ਦੀ ਆਲਰੇਡੀ ਹੈ, ਲੇਕਿਨ ਸਾਡੀ ਡਿਮਾਂਡ ਨਹੀਂ ਹੈ। ਫਿਰ ਉਸਨੇ ਇੱਕ ਬਹੁਤ ਵਧੀਆ ਤਰੀਕਾ ਇਨਵੈਂਟ ਕੀਤਾ। ਉਸਨੇ ਕਿਆ ਕੀਤਾ, ਉਸਨੇ ਆਪਣੇ ਅਗਰਬੱਤੀ ਪੈਕੇਟ ਦੇ ਵਿੱਚੋਂ ਦੋ ਅਗਰਬੱਤੀਆਂ ਕੱਢ ਕੇ ਹਰ ਦੁਕਾਨ ਦੇ ਬਾਹਰ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਜਦੋਂ ਖੁਸ਼ਬੂ ਦੁਕਾਨ ਦੇ ਅੰਦਰ ਜਾਂਦੀ ਸੀ, ਜਿਹੜੇ ਵੀ ਗਾਹਕ ਦੁਕਾਨ ਤੇ ਆਉਂਦੇ ਸੀ, ਉਹ ਖੁਸ਼ਬੂ ਲੈ ਕੇ ਉਹ ਹਰ ਦੁਕਾਨ ਵਾਲੇ ਨੂੰ ਪੁੱਛਦੇ ਸਨ ਕਿ ਇਹ ਅਗਰਬੱਤੀ ਕਿਹੜੀ ਹੈ ਔਰ ਸਾਨੂੰ ਇਹ ਅਗਰਬੱਤੀ ਚਾਹੀਦੀ ਹੈ। ਇਸੇ ਤਰੀਕੇ ਦੇ ਨਾਲ ਉਹ ਹਰ ਦੁਕਾਨ ਕੋਲ ਜਾਂਦਾ ਸੀ ਔਰ ਰੋਜ਼ ਦੋ ਜਿਹੜੀਆਂ ਬੱਤੀਆਂ ਨੇ ਅਗਰਬੱਤੀਆਂ ਚਲਾ ਦਿੰਦਾ ਸੀ। ਜਦੋਂ ਗ੍ਰਾਹਕ ਬਾਰ-ਬਾਰ ਦੁਕਾਨ ਵਾਲੇ ਨੂੰ ਪੁੱਛਦੇ ਸਨ ਕਿ ਸਾਨੂੰ ਇਹ ਅਗਰਬੱਤੀ ਚਾਹੀਦੀ ਸੀ, ਤੇ ਉਹ ਡਿਮਾਂਡ ਦੇ ਅਕੋਰਡਿੰਗ ਦੁਕਾਨ ਵਾਲੇ ਨੇ ਵੀ ਉਹਨੂੰ ਆਰਡਰ ਦੇਣੇ ਸ਼ੁਰੂ ਕਰ ਦਿੱਤੇ। ਪਰ ਉਸਨੇ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਲਿਆ। ਉਹਨੇ ਸਿਰਫ ਦੋ ਪੈਕੇਟ ਹਰ ਇੱਕ ਦੁਕਾਨ ਵਾਲੇ ਨੂੰ ਦੇਣੇ ਸ਼ੁਰੂ ਕੀਤੇ। ਉਹ ਕਹਿੰਦਾ ਸੀ ਕਿ ਮੇਰੇ ਕੋਲ ਇੰਨੇ ਹੀ ਪੈਕੇਟ ਨੇ, ਲੇਕਿਨ ਮੈਂ ਇਹਦਾ ਪ੍ਰਾਈਸ ਡਬਲ ਕਰਕੇ ਵੇਚਾਂਗਾ, ਕਿਉਂਕਿ ਉਸ ਪ੍ਰੋਡਕਟ ਦੀ ਡਿਮਾਂਡ ਸੀ, ਇਸ ਕਰਕੇ ਉਹ ਪ੍ਰੋਡਕਟ ਵਿਕਦਾ ਸੀ ਔਰ ਇਸ ਦੇ ਨਾਲ ਉਹ ਆਪਣੇ ਪ੍ਰਾਈਸ ਨੂੰ ਡਬਲ ਕਰ ਰਿਹਾ ਸੀ। ਇਸ ਤਰੀਕੇ ਦੇ ਨਾਲ ਉਹਨੇ ਐਕਸਪੈਂਡ ਕਰਦੇ ਕਰਦੇ ਇੱਕ ਬਹੁਤ ਵੱਡਾ ਬ੍ਰਾਂਡ ਬਣਾ ਲਿਆ। ਹੁਣ ਤੁਸੀਂ ਇਸ ਦੇ ਵਿੱਚ ਦੇਖੋ ਕਿ ਇੱਕ ਛੋਟੇ ਜਿਹੇ ਆਈਡੀਏ ਨੇ ਉਹਦੀ ਅਗਰਬੱਤੀ ਸੇਲ ਵੀ ਕੀਤੀ, ਡਬਲ ਪ੍ਰਾਈਸ ਤੇ ਵੀ ਕੀਤੀ ਔਰ ਡਿਮਾਂਡ ਵੀ ਵਧਾਈ ਔਰ ਅੱਜ ਇੱਕ ਅੱਛਾ ਬ੍ਰਾਂਡ ਬਣਿਆ ਹੋਇਆ ਹੈ। ਇਸ ਤਰੀਕੇ ਦੇ ਨਾਲ ਜੇ ਅਸੀਂ ਦੇਖੀਏ ਕਿ ਅਗਰਬੱਤੀ ਦਾ ਬਿਜ਼ਨਸ ਵੀ ਬੜਾ ਛੋਟਾ ਜਿਹਾ ਲੱਗਦਾ ਕਿ ਹਰ ਘਰ ਦੇ ਵਿੱਚ ਇੱਕ ਜਾਂ ਦੋ ਅਗਰਬੱਤੀਆਂ ਚੱਲਦੀਆਂ ਹੋਣਗੀਆਂ, ਪਰ ਡਿਮਾਂਡ ਦੇਖੋ ਕਿਸ ਲੈਵਲ ਦੀ ਜਨਰੇਟ ਹੋਈ ਔਰ ਬੰਦੇ ਨੇ ਆਪਣੇ ਆਈਡੀਆ ਦੇ ਨਾਲ ਆਪਣਾ ਇੱਕ ਵਧੀਆ ਬ੍ਰਾਂਡ ਬਣਾ ਲਿਆ। ਇਸ ਤਰੀਕੇ ਦੇ ਨਾਲ ਪਿੰਡ ਪੱਧਰ ਤੇ ਤੁਸੀਂ ਆਪਣੇ ਸੈਂਪਲ ਦੇ ਨਾਲ ਆਪਣੇ ਨਾਲ ਲੋਕ ਜੋੜਨੇ ਸ਼ੁਰੂ ਕਰ ਲਓਗੇ। ਇਸ ਦੇ ਨਾਲ ਹੀ ਤੁਸੀਂ ਆਪਣੇ ਪਿੰਡ ਦੇ ਔਰ ਲਾਗੇ ਛਾਗੇ ਦੇ ਪਿੰਡਾਂ ਦੇ ਜੋ ਲੋਕ ਵਿਦੇਸ਼ਾਂ 'ਚ ਗਏ ਨੇ, ਤੁਸੀਂ ਉਹਨਾਂ ਨੂੰ ਆਪਣੇ ਮਸਾਲੇ ਪੈਕ ਕਰਕੇ ਭੇਜੋ। ਜੇ ਪੰਜਾਬ ਦੇ ਵਿੱਚੋਂ ਕੁਲਚੇ ਪੈਕ ਹੋ ਕੇ ਬਾਹਰਲੀਆਂ ਕੰਟਰੀਆਂ 'ਚ ਜਾ ਸਕਦੇ ਨੇ, ਮਸਾਲੇ ਤਾਂ ਬਹੁਤ ਹੀ ਛੋਟੀ ਜਿਹੀ ਚੀਜ਼ ਹੈ। ਇਸ ਤਰੀਕੇ ਦੇ ਨਾਲ ਜੇ ਤੁਹਾਨੂੰ ਬਾਰ-ਬਾਰ ਆਰਡਰ ਆਉਂਦੇ ਨੇ, ਬਾਹਰੋਂ ਕੋਈ ਵੀ ਬੰਦਾ ਆਉਂਦਾ, ਉਹ ਤੁਹਾਡੇ ਕੋਲ ਮਸਾਲੇ ਲੈ ਕੇ ਜਾਂਦਾ, ਤੇ ਤੁਹਾਡਾ ਪ੍ਰੋਫਿਟ ਵੀ ਡਬਲ ਹੋਏਗਾ ਔਰ ਇਸ ਦੇ ਨਾਲ ਨਾਲ ਤੁਹਾਡਾ ਨਾਮ ਵੀ ਬਣੇਗਾ। ਇਸ ਤੋਂ ਬਾਅਦ ਤੁਸੀਂ ਆਨਲਾਈਨ ਪਲੇਟਫਾਰਮ ਦੇ ਉੱਪਰ ਵੀ ਆਪਣੇ ਮਸਾਲੇ ਵੇਚ ਸਕਦੇ ਹੋ। ਤੁਸੀਂ ਲੋਕਲ ਲੈਵਲ ਤੋਂ ਸ਼ੁਰੂ ਕਰਕੇ ਆਪਣਾ ਇੱਕ ਛੋਟਾ ਬ੍ਰਾਂਡ ਬਣਾ ਕੇ ਫਿਰ ਉਹਨੂੰ ਤੁਸੀਂ ਆਪਣਾ ਇੱਕ ਸਰਟੀਫਿਕੇਟ ਨਾਲ ਲਗਾ ਕੇ ਆਨਲਾਈਨ ਵੇਚ ਸਕਦੇ ਹੋ ਔਰ ਉਸ ਚੀਜ਼ ਦੇ ਨਾਲ ਜੇਕਰ ਕੁਆਲਿਟੀ ਅੱਛੀ ਹੋਏਗੀ ਤੇ ਡਿਮਾਂਡ ਵੀ ਵਧੇਗੀ ਔਰ ਤੁਹਾਡਾ ਆਨਲਾਈਨ ਬਿਜ਼ਨਸ ਵੀ ਗਰੋ ਕਰੇਗਾ। ਜਦੋਂ ਲੋਕਾਂ ਨੇ ਲੋਕਲ ਲੈਵਲ ਤੇ ਤੁਹਾਡੇ ਮਸਾਲਿਆਂ ਨੂੰ ਐਕਸਪੀਰੀਅੰਸ ਕੀਤਾ, ਉਹਦਾ ਟੇਸਟ ਆਇਆ, ਤਾਂ ਤੁਹਾਨੂੰ ਪਤਾ ਚੱਲ ਜਾਏਗਾ ਕਿ ਤੁਹਾਡੀ ਲੋਕਲ ਮਾਰਕੀਟ ਦੇ ਵਿੱਚ ਕੀ ਡਿਮਾਂਡ ਹੈ। ਤੁਸੀਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਬ੍ਰਾਂਡ ਨੂੰ ਆਨਲਾਈਨ ਹੋਰ ਵੀ ਜ਼ਿਆਦਾ ਐਕਸਪੈਂਡ ਕਰ ਸਕਦੇ ਹੋ। ਜਦੋਂ ਤੁਹਾਡਾ ਪ੍ਰੋਡਕਟ ਇੱਕ ਬ੍ਰਾਂਡ ਬਣ ਗਿਆ ਤਾਂ ਲੋਕ ਉਸ ਨੂੰ ਆਟੋਮੈਟਿਕਲੀ ਆਪ ਹੀ ਪ੍ਰਮੋਟ ਕਰਨਗੇ, ਕਿਉਂਕਿ ਉਹਨਾਂ ਨੇ ਇਸ ਚੀਜ਼ ਨੂੰ ਐਕਸਪੀਰੀਅੰਸ ਕੀਤਾ ਹੋਏਗਾ, ਤੁਹਾਡੀ ਕੁਆਲਿਟੀ ਨੂੰ ਐਕਸਪੀਰੀਅੰਸ ਕੀਤਾ ਹੋਏਗਾ ਔਰ ਇਸ ਤਰੀਕੇ ਦੇ ਨਾਲ ਤੁਹਾਡੀ ਹੋਰ ਵੀ ਜ਼ਿਆਦਾ ਪਬਲਿਸਿਟੀ ਹੋਏਗੀ। ਕਿਉਂਕਿ ਮਸਾਲੇ ਘਰ ਦੀ ਰਸੋਈ ਦਾ ਸ਼ਿੰਗਾਰ ਹੋਣ ਦੇ ਨਾਲ ਨਾਲ ਬਹੁਤ ਸਾਰੀਆਂ ਔਰਤਾਂ ਦੇ ਖਾਣੇ ਦੀ ਪਹਿਚਾਣ ਵੀ ਨੇ। ਮਸਾਲਿਆਂ ਦੀ ਕੁਆਂਟੀਟੀ ਕਰਕੇ ਔਰ ਕੁਆਲਿਟੀ ਕਰਕੇ ਹੀ ਸਾਰੀਆਂ ਸਬਜ਼ੀਆਂ ਦਾ ਟੇਸਟ ਅਲੱਗ-ਅਲੱਗ ਬਣਦਾ ਹੈ ਅਤੇ ਖਾਣ ਵਾਲੇ ਚਮਚਾ ਭਰ ਕੇ ਹੀ ਦੱਸ ਦਿੰਦੇ ਨੇ ਕਿ ਇਹ ਖਾਣ ਵਾਲੀ ਸਬਜ਼ੀ ਕਿੱਥੋਂ ਬਣ ਕੇ ਆਈ ਹੈ, ਕਿਉਂਕਿ ਲੋਕਾਂ ਨੂੰ ਟੇਸਟ ਦਾ ਪਤਾ ਲੱਗ ਜਾਂਦਾ ਹੈ। ਜੇਕਰ ਤੁਹਾਡੇ ਮਸਾਲਿਆਂ ਦੀ ਕੁਆਲਿਟੀ ਉਸ ਲੈਵਲ ਦੀ ਹੋਏਗੀ ਤਾਂ ਲੋਕ ਆਟੋਮੈਟਿਕਲੀ ਤੁਹਾਡੇ ਮਸਾਲਿਆਂ ਨੂੰ ਰਿਕਮੈਂਡ ਵੀ ਕਰਨਗੇ ਔਰ ਜੇ ਤੁਸੀਂ Website ਦੇ ਉੱਪਰ ਵੀ ਲਿਸਟ ਕੀਤੇ ਹੋਣਗੇ, ਲੋਕ ਉਸ Website ਨੂੰ ਵੀ ਸ਼ੇਅਰ ਕਰਨਗੇ। ਇਸ ਦੇ ਨਾਲ ਨਾਲ ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕੁਆਲਿਟੀ ਜਿਹੜੀ ਹੈ ਬਹੁਤ ਹੀ ਅੱਛੀ ਆ ਰਹੀ ਹੈ, ਤੁਹਾਨੂੰ ਫੀਡਬੈਕ ਅੱਛੀ ਮਿਲ ਰਹੀ ਹੈ, ਤੁਸੀਂ ਲਾਇਸੈਂਸ ਲੈ ਕੇ ਐਕਸਪੋਰਟ ਦੇ ਵਿੱਚ ਵੀ ਤੁਸੀਂ ਮਸਾਲਿਆਂ ਨੂੰ ਦੂਸਰੀਆਂ ਕੰਟਰੀਆਂ 'ਚ ਭੇਜ ਸਕਦੇ ਹੋ। ਜੇਕਰ ਤੁਸੀਂ ਇਨਵੈਸਟਮੈਂਟ ਦੇ ਨਾਲ ਨਾਲ ਸਹੀ ਪਲਾਨ ਨੂੰ ਐਗਜ਼ੀਕਿਊਟ ਕਰਦੇ ਹੋ ਤਾਂ ਤੁਸੀਂ ਆਪਣੇ ਪੈਸੇ ਨੂੰ ਡਬਲ ਪ੍ਰੋਫਿਟ ਦੇ ਨਾਲ ਕਮਾ ਸਕਦੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਐਕਸਪੋਰਟ ਬਿਜ਼ਨਸ ਦੇ ਉੱਪਰ ਵੀਡੀਓ ਬਣਾਵਾਂ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ, ਮੈਂ ਜ਼ਰੂਰ ਤੁਹਾਡੇ ਅਕੋਰਡਿੰਗ ਆਪਣੀ ਇੱਕ ਨਵੀਂ ਵੀਡੀਓ ਐਕਸਪੋਰਟ ਦੇ ਉੱਪਰ ਬਣਾਵਾਂਗਾ। ਦੋਸਤੋ, ਇਸ ਤਰੀਕੇ ਦੇ ਨਾਲ ਤੁਹਾਡਾ ਬਿਜ਼ਨਸ ਹੌਲੀ-ਹੌਲੀ ਚੱਲ ਪਵੇਗਾ। ਪਰ ਮੈਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਜ਼ੋਰ ਦੇ ਕੇ ਇੱਕ ਗੱਲ ਕਰਦਾ ਹਾਂ ਕਿ ਤੁਸੀਂ ਆਪਣੇ ਬਿਜ਼ਨਸ ਨੂੰ ਚਲਾਉਣ ਦੇ ਲਈ ਕੰਸਿਸਟੈਂਸੀ ਰੱਖਣੀ ਹੈ ਔਰ ਰੱਖਣੀ ਹੀ ਪਏਗੀ ਜੇ ਤੁਸੀਂ ਆਪਣੇ ਬਿਜ਼ਨਸ ਨੂੰ ਚੰਗੀ ਤਰੀਕੇ ਨਾਲ ਚਲਾਉਣਾ ਚਾਹੁੰਦੇ ਹੋ। ਮੈਂ MDH ਵਾਲੀ ਐਗਜ਼ਾਮਪਲ ਦੇ ਵਿੱਚ ਇੱਕ ਗੱਲ ਬੜੇ ਜ਼ੋਰ ਦੇ ਕੇ ਕਹਿੰਦਾ ਕਿ ਉਹਨਾਂ ਨੇ ਵੀ ਆਪਣਾ ਬਿਜ਼ਨਸ ਬੜੇ ਛੋਟੇ ਲੈਵਲ ਤੇ ਸ਼ੁਰੂ ਕੀਤਾ ਸੀ, ਪਰ ਉਹਨਾਂ ਨੇ ਮਿਹਨਤ ਕੀਤੀ ਔਰ ਅੱਜ ਉਹਨਾਂ ਦੇ ਬ੍ਰਾਂਡ ਨੂੰ ਇੱਕ ਛੋਟਾ-ਛੋਟਾ ਬੱਚਾ ਵੀ ਜਾਣਦਾ ਹੈ ਔਰ ਮੈਨੂੰ ਪਤਾ ਹੈ ਕਿ ਇਹ ਤੁਹਾਡੀ ਕਿਚਨ ਦੇ ਵਿੱਚ, ਤੁਹਾਡੀ ਫਰਿੱਜ ਦੇ ਵਿੱਚ ਵੀ ਪਏ ਹੋਣਗੇ। ਜੇਕਰ MDH ਇੱਕ ਬ੍ਰਾਂਡ ਬਣਿਆ ਤਾਂ ਉਸ ਦੇ ਪਿੱਛੇ ਉਹਦਾ ਟੇਸਟ, ਉਸ ਦੀ ਤਾਜ਼ਗੀ, ਖੁਸ਼ਬੂ ਔਰ ਹੈਲਦੀ ਹੋਣ ਕਰਕੇ ਬਣਿਆ ਹੈ। ਮੇਰੇ ਕਹਿਣ ਦਾ ਸਿਰਫ ਇੰਨਾ ਹੀ ਮਤਲਬ ਹੈ ਕਿ ਜੇ ਤੁਸੀਂ ਇਮਾਨਦਾਰੀ ਦੇ ਨਾਲ, ਆਪਣੀ ਸਟ੍ਰੈਟਜੀ ਦੇ ਨਾਲ ਆਪਣੇ ਬਿਜ਼ਨਸ ਨੂੰ ਰਨ ਕਰੋਗੇ ਤਾਂ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ। ਸਮਾਂ ਜ਼ਰੂਰ ਲੱਗ ਸਕਦਾ, ਪਰ ਸਫਲਤਾ ਮਿਲੇਗੀ ਹੀ ਮਿਲੇਗੀ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.